ਲੈ, ਸ਼ਦੈਣ ਸਵੇਰੇ ਸਵੇਰੇ ਡਈ ਮਾਂਜਾ ਮਾਰਨ। ਉਹ ਜੋਤ, ਤੂੰ ਰਹਿਣ ਦੇਣਾ ਸੀ ਨਾ, ਆਪੇ ਮਾਰ ਲੈਣਾ ਸੀ ਤੇਰੀ ਭਾਬੀ ਨੇ।
ਉਹ ਨਹੀਂ ਨਹੀਂ ਵੀਰ ਜੀ, ਭਾਬੀ ਵੀ ਵਿਚਾਰੇ ਕੰਮ ਲੱਗੇ ਰਹਿੰਦੇ ਆ ਤੇ ਮੈਂ ਕਿਹਾ ਚੱਲ ਕੰਮ ਨਾਲ ਥੋੜੀ
ਉਹ ਤੂੰ ਛੱਡ ਦੇ, ਕੋਈ ਗੱਲ ਨਹੀਂ, ਉਹ ਨਹੀਂ ਸੋਚਦੀ ਇਦਾਂ ਦਾ ਵੀ ਕੰਮ ਲੱਗੀ ਆ ਮੈਂ ਤੇ ਬੈਠੀ ਆ।
ਉਹਨਾਂ ਵਿਚਾਰਿਆਂ ਕੀ ਸੋਚਣਾ ਵਾ, ਮੇਰਾ ਕਿਹੜਾ ਜੀ ਲੱਗਦਾ ਵਾ। ਇਹ ਆ ਵੀ ਦੋਵੇਂ ਜਣੀਆਂ ਰਲ ਮਿਲ ਕੇ ਕਰ ਲਾਂਗੀਆਂ, ਫਿਰ ਗੱਲਾਂ ਬਾਤਾਂ ਕਰਦੀਆਂ ਰਵਾਂਗੀਆਂ।
ਉਹ ਚੱਲ ਕੋਈ ਨਹੀਂ, ਜੇ ਮਾਰਨਾ ਵੀ ਆ ਨਾ, ਤੂੰ ਅੰਦਰ ਮਾਰ ਲਾ। ਫਿਰ ਜੇ ਕੋਈ ਆ ਗਿਆ ਤੇ ਉਹਨਾਂ ਕਹਿਣਾ ਕੁੜੀ ਨੂੰ ਕੰਮ ਡਾਹਿਆ ਵਾ।
ਚਲੋ ਕੋਈ ਨਹੀਂ ਵੀਰ ਜੀ, ਮੈਂ ਬਸ ਇੰਨਾ ਕੁ ਕਰਕੇ ਨਾ।
ਉਹ ਨਹੀਂ, ਤੂੰ ਛੱਡ ਦੇ ਇਹਨੂੰ ਇੱਥੇ ਹੀ। ਤੇ ਨਾਲੇ ਆਇਆ ਪਿੰਡੋਂ ਕੋਈ ਫੋਨ ਫਾਨ?
ਨਹੀਂ ਵੀਰ ਜੀ, ਅਜੇ ਤੇ ਕੋਈ ਫੋਨ ਨਹੀਂ ਆਇਆ। ਮੈਂ ਤੇ ਸਗੋਂ ਆਪ ਉਡੀਕਣ ਡਈ ਆ, ਪਤਾ ਨਹੀਂ ਉਹਨਾਂ ਮੈਨੂੰ ਲੈਣ ਆਉਣਾ ਵੀ ਆ ਕਿ ਨਹੀਂ।
ਉਹ ਚੱਲ ਕੋਈ ਗੱਲ ਨਹੀਂ, ਆਪੇ ਕਰ ਦੇਣਗੇ ਜਦੋਂ ਟਾਈਮ ਲੱਗੂਗਾ। ਨਾ ਵੀ ਆਉਣਗੇ ਤੇ ਮੈਂ ਤੈਨੂੰ ਛੱਡ ਆਊਂਗਾ। ਤੇ ਹਾਂ ਸੁੱਟ ਦੇ ਇੱਥੇ ਤੇ ਜਾ ਅੰਦਰ ਕਰ ਲੈ ਕੰਮ ਧੰਦਾ ਜਾ ਕੇ। ਆਪੇ ਮਾਰ ਲੈਂਦੀ ਇੱਥੇ ਮਾਂਜਾ।
ਹਾਂਜੀ ਭਾਈ, ਮੈਂ ਕਿੰਨਾ ਕੁ ਕੰਮ ਰਹਿ ਗਿਆ ਹੁਣ? ਅੱਛਾ, ਟਾਈਮ ਲੱਗ ਹੀ ਜਾਂਦਾ। ਹਾਂਜੀ, ਪਤਾ ਮੈਨੂੰ ਇਹ ਤੇ। ਚਲੋ ਮੈਂ ਕਿਹਾ ਪੈਸੇ ਆ ਜਾਣਗੇ ਨਾ ਤੇ ਪਤਾ ਲੱਗ ਜਾਂਦਾ ਵਾ। ਵੈਸੇ ਮੈਂ ਕਿੰਨੇ ਕੁ ਪੈਸੇ ਆ ਜਾਂਦੇ ਭਾਜੀ, ਪਤਾ ਤੁਹਾਨੂੰ? ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਪਤਾ ਮੈਨੂੰ ਉਹ ਤੇ ਜੋਤ ਦੇ ਨਾਂ ਤੇ ਆਉਣੇ ਆ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਦੱਸ ਦਿਓ ਜਦੋਂ ਵੀ ਕੰਮ ਹੋ ਜਾਊਗਾ ਨਾ ਤਾਂ ਦੱਸ ਦਿਓ। ਠੀਕ ਹੈ ਭਾਜੀ, ਠੀਕ।
ਕਿਹਦਾ ਫੋਨ ਆਉਣ ਡਿਆ ਸੀ?
ਉਹ ਮੁੰਡੇ ਦਾ ਆਉਣ ਡਿਆ ਸੀ, ਜਿਹਦੇ ਕੋਲ ਕੰਮ ਕਰਾਇਆ ਵਾ, ਉਹ ਪੈਸੇ ਨਹੀਂ ਆਉਣੇ ਜੋ ਬੰਦੇ।
ਅੱਛਾ, ਪੈਸਿਆਂ ਦੀ ਗੱਲ ਬੜੀ ਚੱਲਣ ਡਈ ਆ। ਕਿੰਨੇ ਕੁ ਪੈਸੇ ਆ ਜਾਂਦੇ ਆ?
ਕਹਿੰਦਾ ਤਾਂ ਹੈਗਾ ਵਾ 35-40 ਲੱਖ ਰੁਪਇਆ ਆ ਜਾਂਦਾ ਵਾ।
ਅੱਛਾ।
ਪਰ ਆਉਣਾ ਜੋਤ ਦੇ ਅਕਾਊਂਟ 'ਚ ਹੀ ਆ। ਹੁਣੇ ਪੁੱਛਿਆ ਉਹਨੂੰ ਮੈਂ।
ਮੈਂ ਤੇ ਮੰਮੀ ਨੂੰ ਸਮਝਾਇਆ ਸੀ ਕਿ ਉਹਦੇ ਅਕਾਊਂਟ 'ਚ ਆਉਣੇ ਆ, ਤੇ ਮੰਮੀ ਵੀ ਕਹਿਣ ਡੇ ਸੀ ਉਹ ਕਿੱਦਾਂ? ਮੈਂ ਕਿਹਾ ਸਾਰੇ ਡਾਕੂਮੈਂਟ ਉਹਦੇ ਹੀ ਲੱਗੇ ਆ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਸਮਝਾਇਆ ਵਾ ਕਿ ਕੰਮ ਉਹੀ ਹੋਣਾ ਵਾ।
ਤੇ ਮੰਮੀ ਨਹੀਂ ਮੰਨਣ ਡੇ ਸੀ ਉਹਨੂੰ ਲਿਆਉਣ ਵਾਸਤੇ। ਮੈਂ ਕਿਹਾ ਮਿੱਠੇ ਪਿਆਰੇ ਹੋਣਾ ਹੀ ਪੈਣਾ ਸਾਨੂੰ।
ਇੱਕ ਵਾਰੀ ਨਾ ਮਿੱਠੇ ਪਿਆਰੇ ਹੋ ਕੇ ਨਾ ਇੱਥੇ ਲਿਆ ਕੇ ਪੈਸੇ ਕਢਵਾ ਲਈਏ।
ਉਹ ਤੇ ਕਹਿਣ ਡੇ ਸੀ ਕੋਈ ਨਾ ਕੋਈ ਹੱਲ ਨਿਕਲਦਾ ਤੇ ਵੇਖ ਲੈਨੇ ਆ।
ਉਹ ਹੱਲ ਰਹਿਣ ਦਿਓ ਤੁਸੀਂ, ਇੱਕ ਵਾਰੀ ਲੈ ਆਓ, ਫੇਰ ਕਿਸੇ ਬਹਾਨੇ ਛੱਡ ਆਵਾਂਗੇ।
ਫਿਰ ਤੁਹਾਨੂੰ ਜਾਣਾ ਪੈਣਾ ਲੈਣ ਜਾਂ ਡੈਡੀ ਨੂੰ ਭੇਜਣਗੇ?
ਡੈਡੀ ਨੂੰ ਭੇਜ ਦਾਂਗੇ, ਮੈਂ ਕੀ ਕਰਨ ਜਾਣਾ ਉੱਥੇ, ਜਾਂ ਲਵਲੀ ਨੂੰ ਫੋਨ ਕਰ ਦਾਂਗੇ।
ਚਲੋ ਵੇਖੀ ਜਾਊਗੀ। ਮੰਮੀ ਕਹਿਣ ਡੇ ਸੀ ਇੱਕ ਵਾਰੀ ਫੋਨ ਕਰ ਲਈਂ ਉਹਨੂੰ, ਤੇ ਵੇਖਦੀ ਆ ਮੈਂ ਵੀ ਫੋਨ ਕਰਦੀ ਆ ਇੱਕ ਵਾਰੀ ਉਹਨੂੰ।
ਉਹ ਚੱਲ ਉਤੋਂ ਤੋਂ ਕਰ ਲਈਂ, ਬੜੀ ਚੰਗੀ ਗੱਲ ਕਰ ਲਈ ਜਿਹੜੀ ਵੀ ਕਰਨੀ ਕੋਈ।
ਚੱਲ ਹਾਲ ਚਾਲ ਪੁੱਛਣ ਦੇ ਬਹਾਨੇ ਕਰ ਲੈਨੀ, ਹੋਰ ਕੀ ਕਰਨਾ ਫਿਰ।
ਚੱਲ ਵੇਖ ਲਈਂ ਗੱਲ ਕਰਕੇ ਕੀ ਕਹਿੰਦੀ ਹੈ ਭਲਾ।
ਬਾਅਦ 'ਚ ਉਹਦੇ ਭਰਾ ਭਰਜਾਈ ਤਾਂ ਨਾ ਕਹਿਣਗੇ ਕਿ ਉਹਨਾਂ ਨੇ ਮਗਰ ਫੋਨ ਨਹੀਂ ਕੀਤਾ।
ਮੰਮੀ ਨੇ ਕੀਤਾ ਕਦੀ ਫੋਨ ਕਿ ਨਹੀਂ?
ਮੰਮੀ ਨੇ ਕੀਤਾ ਸੀ।
ਅੱਛਾ।
ਪਰਸੋਂ ਚੌਥ ਜੇ ਕਹਿਣ ਡੇ ਮੈਂ ਕੀਤਾ ਸੀ ਫੋਨ।
ਚੱਲ ਇੱਕ ਵਾਰੀ ਤੂੰ ਕਰ ਲਾ, ਇਹ ਵੀ ਹੋ ਜਾਊਗਾ ਵੀ ਤੂੰ ਹੀ ਫੋਨ ਕੀਤਾ ਵਾ।
ਲਿਆਓ ਫੋਨ ਦੇ ਹੀ ਦਿਓ ਮੈਨੂੰ, ਮੈਂ ਕਰ ਹੀ ਲੈਨੀ ਆ ਫੋਨ।
ਲੈ ਕਰ ਲਾ।
ਕਰਨਾ ਤੇ ਪੈਣਾ ਹੀ ਆ ਹੁਣ, ਫਿਰ ਕੀ ਕਰਨਾ।
ਉਹ ਨਹੀਂ ਨਹੀਂ, ਕਰ ਲਓ ਗੱਲ।
ਹੈਲੋ ਜੋਤ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੋਤ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਕੀ ਕਰਨ ਡੇ?
ਕੁਛ ਨਹੀਂ ਕਰਨਾ ਕੀ, ਬਸ ਬੈਠੇ ਸੀ। ਤੁਸੀਂ ਸੁਣਾਓ?
ਠੀਕ ਆ, ਵਧੀਆ ਵਧੀਆ।
ਹੋਰ ਘਰ ਸਾਰੇ ਠੀਕ ਨੇ?
ਠੀਕ ਠਾਕ। ਹੋਰ ਭਾਬੀ ਠੀਕ ਆ?
ਹਾਂਜੀ ਵਧੀਆ, ਠੀਕ ਠਾਕ ਨੇ ਉਹ ਵੀ।
ਠੀਕ ਆ।
ਹਾਂ, ਮੈਂ ਤੇ ਤੁਹਾਨੂੰ ਸਗੋਂ ਉਡੀਕਣ ਡਈ ਹਾਂ ਵੀ ਆ ਜਾਂਦੇ, ਮੈਨੂੰ ਲੈ ਜਾਂਦੇ। ਹੁਣ ਜੀ ਜਿਹਾ ਨਹੀਂ ਲੱਗਣ ਡਿਆ।
ਜੋਤ, ਲੈਣ ਤੇ ਅਸੀਂ ਆਉਣਾ ਸੀ, ਤੈਨੂੰ ਵੀ ਪਤਾ ਵਾ, ਤੈਨੂੰ ਦੱਸਿਆ ਤਾਂ ਹੈਗਾ ਸੀ, ਥੋੜਾ ਜਿਹਾ ਨਾ ਪ੍ਰੋਗਰਾਮ ਸੀ।
ਅੱਛਾ।
ਤੇ ਉਹਦੀਆਂ ਤਿਆਰੀਆਂ ਵਿੱਚ ਨਾ ਟਾਈਮ ਨਹੀਂ ਲੱਗਣ ਡਿਆ।
ਠੀਕ ਆ।
ਤੇ ਮੈਂ ਤੇ ਤੇਰੇ ਭਾਜੀ ਨੂੰ ਵੀ ਕਿਹਾ ਸੀ ਤੇ ਕਹਿੰਦੇ ਕੋਈ ਗੱਲ ਨਹੀਂ, ਜਦੋਂ ਟਾਈਮ ਲੱਗੂਗਾ ਅਸੀਂ ਲੈ ਆਵਾਂਗੇ।
ਤੇ ਕੋਈ ਗੱਲ ਨਹੀਂ, ਜੇ ਤੁਹਾਡਾ ਨਹੀਂ ਟਾਈਮ ਤੇ ਮੈਂ ਵੀਰ ਜੀ ਨੂੰ ਕਵਾਂ, ਉਹ ਮੈਨੂੰ ਛੱਡ ਜਾਂਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਵੀਰ ਜੀ ਨੂੰ ਕਿਉਂ ਕਹਿਣਾ ਵਾ, ਨਾਲੇ ਨਾ ਇੱਕ ਮਾਸੀ ਨਹੀਂ ਠੀਕ ਹੈਗੇ।
ਅੱਛਾ, ਕੀ ਹੋਇਆ ਮਾਸੀ ਜੀ ਨੂੰ?
ਤੇ ਫਿਰ ਸਾਨੂੰ ਉੱਧਰ ਵੀ ਜਾਣਾ ਪੈਂਦਾ ਵਾ।
ਤੇ ਤੁਸੀਂ ਇਦਾਂ ਕਰੋ ਹਾਂ, ਤੁਸੀਂ ਸਗੋਂ ਵੀਰ ਜੀ ਨੂੰ ਕਹੋ ਵੀ ਮੈਨੂੰ ਲੈ ਹੀ ਜਾਣ ਤੇ ਮੈਂ ਵੀ ਮਾਸੀ ਜੀ ਦਾ ਪਤਾ ਲੈ ਆਉਂਗੀ।
ਚੱਲ ਕੋਈ ਗੱਲ ਨਹੀਂ ਜੋਤ, ਤੂੰ ਜਿੰਨੇ ਦਿਨ ਰਹਿਣਾ ਕੋਈ ਗੱਲ ਨਹੀਂ ਰਹਿ ਪਾ, ਅਸੀਂ ਤੇ ਹੈਗੇ ਹੀ ਆ ਧਿਆਨ ਰੱਖਣ ਵਾਸਤੇ ਮਾਸੀ ਦਾ।
ਚਲੋ ਕੋਈ ਨਹੀਂ ਦੀਦੀ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਮੰਮੀ ਡਏ ਸੀ ਨਾ ਕਹਿਣ ਵੀ ਤੂੰ ਦੋ ਚਾਰ ਦਿਨ ਲਾ ਆ ਤੇ ਫਿਰ ਆਪਾਂ ਤੈਨੂੰ ਲੈ ਜਾਵਾਂਗੇ, ਤੇ ਤਾਂ ਕਰਕੇ ਮੈਂ ਕਹਿੰਦੀ ਹਾਂ ਵੀ ਹੁਣ ਤੇ ਕਿੰਨੇ ਦਿਨ ਹੋ ਗਏ ਆ ਤੇ ਮੰਮੀ
ਜੇ ਸਾਨੂੰ ਆਹ ਕੰਮ ਨਾ ਨਾ ਪੈਂਦਾ, ਅਸੀਂ ਤੇ ਫਿਰ ਤੈਨੂੰ ਛੇਤੀ ਲੈ ਆਉਣਾ ਸੀ।
ਚਲੋ ਕੋਈ
ਸਾਡਾ ਵੀ ਨੀ ਦਿਲ ਲੱਗਣ ਡਿਆ ਸਗੋਂ।
ਉਹ ਤੇ ਹੈਗਾ ਹੀ ਆ ਦੀਦੀ, ਤੁਹਾਨੂੰ ਪਤਾ ਵਾ ਵੀ ਇੱਥੇ ਵੀ ਹੁਣ ਮੈਂ ਕਿੰਨਾ ਕੁ ਜੀ ਲਾਵਾਂ, ਇੱਥੇ ਮੇਰਾ ਦਿਲ ਨਹੀਂ ਲੱਗਦਾ ਹੈਗਾ। ਤੇ ਤੁਸੀਂ ਛੇਤੀ ਕਰਿਓ ਵੀ ਵੀਰ ਜੀ ਨੂੰ ਕਹਿ ਦਿਓ ਜਾਂ ਡੈਡੀ ਜੀ ਨੂੰ ਵੀ ਮੈਨੂੰ ਲੈ ਹੀ ਜਾਣ ਆ ਕੇ, ਤੇ ਜੇ ਇੱਕ ਦੋ ਦਿਨ ਤੱਕ ਉਹਨਾਂ ਦਾ ਟਾਈਮ ਨਹੀਂ ਨਾ ਹੋਊਗਾ, ਫਿਰ ਆਪੇ ਮੈਨੂੰ ਵੀਰ ਜੀ ਛੱਡ ਜਾਣਗੇ।
ਹਾਂ, ਚੱਲ ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਤੈਨੂੰ, ਠੀਕ ਹੈ, ਜੇ ਜਦੋਂ ਨਾ ਟਾਈਮ ਹੋਊਗਾ ਤੇ ਮੈਂ ਤੇਰੇ ਭਾਜੀ ਨੂੰ ਕਹਿ ਦਾਂਗੀ।
ਚਲੋ ਠੀਕ ਹੈ ਦੀਦੀ ਫਿਰ, ਹੈਂ, ਆਪਣਾ ਖਿਆਲ ਰੱਖਿਓ।
ਚਲੋ ਠੀਕ ਆ, ਠੀਕ ਆ, ਠੀਕ ਆ।
ਚਲੋ।
ਚਲੋ, ਓਕੇ।
ਪਤਾ ਨਹੀਂ ਹੁਣ ਮੰਮੀ ਹੁਣੀ ਮੈਨੂੰ ਲੈਣ ਆਉਂਦੇ ਵੀ ਆ ਕਿ ਨਹੀਂ। ਵੀਰ ਜੀ ਤੇ ਮੈਨੂੰ ਬਥੇਰਾ ਦਿਲਾਸਾ ਦੇਣ ਡੇ ਆ, ਪਰ ਜੇ ਸਿੱਧਾ ਇਹ ਆਪ ਹੀ ਛੱਡਣ ਚੱਲ ਗਏ, ਫਿਰ ਮੈਨੂੰ ਗੱਲਾਂ ਨਾ ਕਰਨ ਵੀ ਤੈਨੂੰ ਕਿਹਾ ਸੀ ਵੀ ਅਸੀਂ ਲੈ ਜਾਵਾਂਗੇ। ਫਿਰ ਉਹਨਾਂ ਕਹਿਣਾ ਵਾ ਵੀ ਇਹਦੇ ਪੇਕਿਆਂ ਇਹਨੂੰ ਘਰੋਂ ਹੀ ਕੱਢ ਛੱਡਿਆ।
ਚਲੋ ਠੀਕ ਆ। ਸੁਣੀਆਂ ਮਹਾਰਾਣੀ ਦੀਆਂ ਗੱਲਾਂ? ਮੈਨੂੰ ਲੈਣ ਕਿਉਂ ਨਹੀਂ ਆਉਣ ਡੇ?
ਉਹ ਤੇ ਸੋਚਣ ਡਈ ਵੀ ਲੈ ਕੇ ਜਾਣ ਛੇਤੀ ਛੇਤੀ।
ਮੰਮੀ ਵੀ ਨਾ ਹੱਦ ਹੀ ਕਰਦੇ ਆ, ਮੈਨੂੰ ਅੱਗੇ ਕਰ ਦਿੰਦੇ ਆ ਕਿ ਤੂੰ ਗੱਲ ਕਰ ਲਾ।
ਉਹ ਚੱਲ ਕੋਈ ਗੱਲ ਨਹੀਂ, ਇਹ 'ਚ ਵੀ ਆਪਣਾ ਹੀ ਫਾਇਦਾ ਵਾ ਜੇ ਤੂੰ ਗੱਲ ਕੀਤੀ ਆ ਤੇ।
ਮੈਂ ਤੈਨੂੰ ਬਹਾਨਾ ਲਾਇਆ ਸੀ ਬਾਹਰ ਵਾਂ ਕਿਤੇ।
ਚੱਲ ਕੋਈ ਗੱਲ ਨਹੀਂ, ਮਾੜੀਆਂ ਚੰਗੀਆਂ ਗੱਲਾਂ ਕਰੀ ਜਾ ਉਹਦੇ ਨਾਲ, ਕੋਈ ਗੱਲ ਨਹੀਂ। ਹਾਂ ਚ ਹਾਂ ਮਿਲਾਈ ਜਾ, ਹਜੇ ਪਤਾ ਨਹੀਂ ਕਿੱਦਾਂ ਦਾ ਸਮਾਂ ਆਉਣਾ ਵਾ, ਸਾਨੂੰ ਕਿਹਦੇ ਵੱਲ ਹੋਣਾ ਪੈਣਾ ਵਾ, ਇਹ ਕੋਈ ਪਤਾ ਨਹੀਂ ਸਾਨੂੰ ਹਜੇ।
ਚਲੋ ਹੁਣ ਮਿੱਠੇ ਪਿਆਰੇ ਤੇ ਹੋਣਾ ਹੀ ਆ।
ਕੋਈ ਗੱਲ ਨਹੀਂ, ਉਹਦੇ ਨਾਲ ਮਿੱਠੀ ਪਿਆਰੀ ਰਹਿ, ਪੈਸੇ ਸਾਰੇ ਉਹਦੇ ਕੋਲ ਹੀ ਆਉਣੇ ਆ।
ਉਹ ਚਲਾਕ ਬੜੀ ਵੈਸੇ ਓਦਾਂ।
ਉਹ ਨਹੀਂ ਚਲਾਕ, ਕੋਈ ਨਾ ਕੋਈ ਬਹਾਨਾ ਲਾ ਕੇ ਨਾ, ਜਾਂ ਤੇ ਘਰ ਬਣਾਵਾਂਗੇ ਜਾਂ ਪੈਲੀ ਦਾ ਬਹਾਨਾ ਲਾ ਕੇ ਨਾ ਪੈਸੇ ਮੈਂ ਕਢਾ ਲੈਣੇ ਆ।
ਉਹਦਾ ਭਰਾ ਵੀ ਬੜਾ ਚਲਾਕ ਵਾ, ਉਹਨੇ ਕਹਿਣਾ ਪੈਸੇ ਆਪਣੇ ਕੋਲ ਹੀ ਰੱਖ, ਉਹਨਾਂ ਨੂੰ ਨਾ ਦੇ। ਕੀ ਪਤਾ ਬਾਅਦ ਚ ਉਹਨੇ ਤੈਨੂੰ ਧੱਕੇ ਨਹੀਂ ਮਾਰਨੇ।
ਉਹ ਤੇ ਬਾਅਦ ਦੀਆਂ ਗੱਲਾਂ, ਜੇ ਉਹਨੂੰ ਪਤਾ ਲੱਗਾ ਨਾ ਵੀ ਘਰ ਬਣਾਉਣਾ ਵਾ, ਕੀ ਪਤਾ ਸਾਡੀਆਂ ਗੱਲਾਂ 'ਚ ਆ ਹੀ ਜਾਵੇ।
ਜਾਂ ਮੰਮੀ ਨੂੰ ਕਵਾਂਗੇ ਜਾਂ ਮਾਸੀ ਨੂੰ ਕਵਾਂਗੇ, ਕਿਸੇ ਨਾ ਕਿਸੇ ਬਹਾਨੇ ਨਾਲ ਪੈਸੇ ਕਢਵਾ ਲੈਣੇ ਆਪਾਂ।
ਉਦਾਂ ਹੀ ਮਿਸਨੀ ਜੀ ਚੁੱਪ ਕੀਤੀ ਰਹਿੰਦੀ ਆ, ਹੈ ਬੜੀ ਚਲਾਕ ਵਾ।
ਉਹ ਚੱਲ ਕੋਈ ਨਹੀਂ, ਉਹ ਚਲਾਕ ਆ ਤੇ ਅਸੀਂ ਵੀ ਚਲਾਕ ਹੀ ਆ, ਅਸੀਂ ਘੱਟ ਵਾਂ? ਪੈਸੇ ਨਹੀਂ ਜਾਂਦੇ ਥੋੜੀ ਕਿਤੇ, ਸਾਡੇ ਭਰਾ ਦੇ ਹੀ ਉਹ ਪੈਸੇ।
ਚਲੋ ਠੀਕ ਆ, ਆ ਲਓ ਫਿਰ।
ਚੱਲ ਘੁੱਟ ਚਾਹ ਲਿਆ ਚੰਗਾ, ਚਾਹ ਪੀਣ ਜੀ ਕਰਨ ਡਿਆ।
ਠੀਕ।
ਇੰਨੀ ਜਲਦੀ ਤੇ ਨਹੀਂ ਪੈਸੇ ਜਾਣ ਦਿੰਦਾ ਮੈਂ ਵੀ। 35-40 ਲੱਖ ਰੁਪਈਆ ਕਹਿਣ ਡੇ ਆਉਣਾ ਵਾ, ਪੈਸੇ ਥੋੜੇ ਆ ਕਿਤੇ? ਘਰ ਵੀ ਬਣ ਜਾਣਾ ਵਾ, ਕੱਲ ਨੂੰ ਜੋ ਮਰਜ਼ੀ ਕੰਮ ਕਰ ਲਓ।
ਆਉਣ ਤੇ ਡਈ ਮੇਰੇ ਵੱਲ, ਪਤਾ ਨਹੀਂ ਫੋਨ ਕੀਤਾ ਕਿ ਨਹੀਂ ਕੀਤਾ।
ਮੰਮੀ, ਇੱਥੇ ਬੈਠੇ ਤੁਸੀਂ?
ਆਹੋ, ਮੈਂ ਬੈਠੀ ਹਾਂ ਪੁੱਤ।
ਮੈਂ ਕਿਹਾ ਪਤਾ ਨਹੀਂ ਹਵੇਲੀ ਗਏ ਸ਼ਾਇਦ।
ਨਹੀਂ ਨਹੀਂ, ਹਵੇਲੀ ਦਾ ਕੰਮ ਹੋ ਗਿਆ ਸੀ।
ਕੀਤਾ ਸੀ ਮੈਂ ਮਹਾਰਾਣੀ ਨੂੰ ਫੋਨ।
ਕੀ ਆਂਦੀ ਫਿਰ?
ਡਈ ਕਹਿਣ ਮੈਨੂੰ ਕਦੋਂ ਲੈਣ ਆਉਣਾ ਵਾ। ਮੈਂ ਕਿਹਾ ਸਾਡਾ ਤਾਂ ਨਹੀਂ ਟਾਈਮ ਹੈਗਾ ਹਜੇ, ਅਸੀਂ ਤੇ ਬਾਹਰ ਵਾਂ ਕਿਤੇ।
ਫਿਰ ਕੀ ਆਂਦੀ?
ਲੈ ਜਾਓ ਮੈਨੂੰ ਛੇਤੀ, ਮੇਰਾ ਜੀ ਨਹੀਂ ਲੱਗਣ ਡਿਆ ਇੱਥੇ। ਗਾੜੀ ਸੁਣਾਉਣ।
ਲੈ ਦੱਸ। ਜੀ ਕਿਉਂ ਨਹੀਂ ਲੱਗਣ ਡਿਆ?
ਮੈਂ ਕਿਹਾ ਤੇਰੇ ਭਰਾ ਭਰਜਾਈ ਹੈਗੇ ਆ, ਜੀ ਤੇਰਾ ਕਿਉਂ ਨਹੀਂ ਲੱਗਦਾ?
ਨਾਲੇ ਵਿਆਹ ਤੋਂ ਪਹਿਲਾਂ ਉੱਥੇ ਹੀ ਰਹਿੰਦੀ ਸੀ, ਐਡੀ ਛੇਤੀ ਜੀ ਨਹੀਂ ਲੱਗਦਾ ਉਹ ਘਰ ਦੇ ਵਿੱਚ ਇਹਦਾ। ਉਹ ਜਿਹੜੇ ਕੰਮ ਨੂੰ ਆਉਣ ਨੂੰ ਫਿਰਦੀ ਆ ਨਾ, ਮੈਨੂੰ ਸਾਰਾ ਹੀ ਪਤਾ ਵਾ। ਉਹਨੂੰ ਕਿਸੇ ਨੇ ਦੱਸਿਆ ਵਾ ਵੀ ਪੈਸੇ ਤੈਨੂੰ ਮਿਲਣੇ ਆ ਇੰਨੇ, ਤਾਂ ਕਰਕੇ ਡਈ ਆ ਵੀ ਦਵਾ ਦਵ ਗੱਫੇ ਮੈਨੂੰ ਮਿਲ ਜਾਣ ਤੇ ਮੁੜ ਕੇ ਇੱਥੋਂ ਲੈ ਕੇ ਪੈਸੇ ਜਾਂ ਤੇ ਭਰਾ ਭਰਜਾਈ ਨੂੰ ਦੇ ਦੂੰਗੀ ਤੇ ਜਾਂ ਕਿਤੇ ਵਿਆਹ ਕਰਵਾ ਲੂੰਗੀ। ਇਹਦੀਆਂ ਸਕੀਮਾਂ ਸਾਰੀਆਂ ਮੈਨੂੰ ਪਤਾ ਵਾ ਵੀ ਕਰਦੀ ਕੀ ਫਿਰਦੀ ਆ ਇਹ।
35-40 ਲੱਖ ਰੁਪਈਆ ਮਿਲਣਾ।
35-40 ਲੱਖ? ਲੈ ਦੱਸ, ਤੇਰੇ ਡੈਡੀ ਵੀ ਨਾ ਝੱਟ ਗੱਲਾਂ ਵਿੱਚ ਆ ਜਾਂਦੇ ਆ। ਉਦੋਂ ਕਿਸੇ ਨੂੰ ਪੁੱਛਦੇ, ਆਪਣੇ ਪ੍ਰੂਫ ਲਾ ਲੈਂਦੇ ਨਾਲ, ਜ਼ਰੂਰੀ ਸੀ ਵੀ ਇਹਨੂੰ ਹੀ ਦਵਾਉਣੇ ਆ?
ਮੈਂ ਵੀ ਇਹਨਾਂ ਲਾਗੇ ਬੈਠੀ ਨਾ, ਇਹ ਫੋਨ ਕਰਨ ਡੇ ਕਿਸੇ ਨੂੰ।
ਅੱਛਾ।
ਉਹਨੇ ਦੱਸਿਆ ਵਾ ਕਿ ਇੰਨੇ ਪੈਸੇ ਮਿਲਣੇ ਆ।
ਵੇ ਸੰਦੀਪ, ਜੇ 35-40 ਲੱਖ ਉਹਨੂੰ ਮਿਲਿਆ, ਉਹਦੀ ਤੇ ਨੀਤ ਝੱਟ ਹੀ ਬਦਲ ਜਾਣੀ ਆ। ਉਹਨੇ ਇੱਥੇ ਕਦੀ ਵੀ ਨਹੀਂ ਰਹਿਣਾ, ਕਹਿਣਾ ਵੀ ਮੈਂ ਇਹਨਾਂ ਕੋਲ ਕੀ ਲੈਣਾ ਵਾ।
ਮੈਂ ਤੇ ਇਹਨਾਂ ਨੂੰ ਸਮਝਾਇਆ ਸੀ, ਮੈਂ ਕਿਹਾ ਚਲਾਕ ਬੜੀ ਆ, ਵੈਸੇ ਮੀਸਣੀ ਜੀ ਬਣੀ ਰਹਿੰਦੀ ਆ।
ਚੱਲ ਕੋਈ ਗੱਲ ਨਹੀਂ, ਐਡੀ ਛੇਤੀ ਤੇ ਪੈਸੇ ਅਸੀਂ ਵੀ ਨਹੀਂ ਜਾਣ ਦਿੰਦੇ, ਕੋਈ ਨਾ ਕੋਈ ਹੱਲ ਤੇ ਇਹਦਾ ਕੱਢਾਂਗੇ ਆਪਾਂ ਵੀ। ਤੇ ਤੂੰ ਵੀ ਨਾ ਮਿੱਠੀ ਪਿਆਰੀ ਹੋਈ ਰਵੀਂ ਚੰਗਾ। ਹੁਣ ਤੂੰ ਬਹਾਨਾ ਕੀ ਲਾਇਆ ਵਾ?
ਮੈਂ ਕਿਹਾ ਅਸੀਂ ਬਾਹਰ ਕਿਤੇ ਗਏ ਆ, ਕੋਈ ਗੱਲ ਨਹੀਂ, ਭੇਜ ਦਾਂਗੇ ਡੈਡੀ ਨੂੰ ਲੈਣ।
ਕੋਈ ਗੱਲ ਨਹੀਂ, 5-7 ਦਿਨ ਤਾਂ ਕੱਢੋ ਏਦਾਂ।
ਆਹੋ, ਬਹਾਨੇ ਬੁਹਾਨੇ ਲਾ ਕੇ ਤੇ ਕੱਢ ਲਓ ਏਦਾਂ ਹੀ।
ਹੋਰ ਕਦੀ ਕਹਿ ਤਾ ਡੈਡੀ ਕਿਤੇ ਗਏ, ਕਦੀ ਕਿਤੇ ਗਏ ਆ, ਪਰ ਉਹ ਵੀ ਸਗਾਤ ਐਡੀ ਆ, ਖਹਿੜਾ ਛੱਡਦੀ ਨੀ ਗੀ। ਪਤਾ ਨਹੀਂ ਵੀ ਉੱਥੇ ਰੋਟੀ ਨਹੀਂ ਮਿਲਦੀ ਖਰੇ ਇਹਨੂੰ।
ਜਾਣਾ ਤੇ ਪੈਣਾ ਹੀ ਮੰਮੀ ਹੁਣ ਲੈਣ।
ਕੋਈ ਗੱਲ ਨਹੀਂ, ਬਾਅਦ ਚ ਵੇਖਾਂਗੇ ਜਾਣਾ ਕਿ ਨਹੀਂ ਜਾਣਾ।
ਕੋਈ ਗੱਲ ਨਹੀਂ, ਤੁਸੀਂ ਡੈਡੀ ਨਾਲ ਗੱਲ ਕਰ ਲਿਓ ਕੀ ਕਹਿੰਦੇ ਆ।
ਕੋਈ ਨਹੀਂ, ਮੈਂ ਕਰਦੀ ਡੈਡੀ ਨਾਲ ਗੱਲ।
ਉਹਨਾਂ ਨੇ ਤਾਂ ਉਹਨਾਂ ਦੀ ਸਾਈਡ ਲੈਣੀ ਆ।
ਡੈਡੀ ਨੇ ਤਾਂ ਕਹਿਣਾ ਲੈ ਆਉਣਾ ਜਾ ਕੇ।
ਡੈਡੀ ਨੇ ਤੇ ਕਹਿਣਾ ਮੈਂ ਅੱਜ ਹੀ ਲੈ ਆਉਣਾ ਜਾ ਕੇ।
ਕੋਈ ਗੱਲ ਨਹੀਂ, ਐਡੀ ਛੇਤੀ ਤੇ ਡੈਡੀ ਨੂੰ ਮੈਂ ਵੀ ਨਹੀਂ ਜਾਣ ਦਿੰਦੀ।
ਹਜੇ ਚੱਲ ਨਾ ਹੀ ਫਿਰ ਨਾ ਲਾਓ ਉਹਨਾਂ ਲਾਗੇ।
ਅਜੇ ਨਹੀਂ ਮੈਂ ਡੈਡੀ ਨੂੰ ਦੱਸਣਾ। ਡੈਡੀ ਨੂੰ ਦੱਸਿਆ ਨਾ ਤਾਂ ਉਹਨਾਂ ਨੇ ਉਸੇ ਵੇਲੇ ਕਹਿਣਾ ਲਵਲੀ ਨੂੰ ਫੋਨ ਕਰ ਹਾਂ, ਛੱਡ ਜਾਂਦਾ ਆਣ ਕੇ। ਤੇ ਉਹਨੇ ਤੇ ਅੱਗੇ ਮੂੰਹ ਚੁੱਕਿਆ ਹੋਣਾ ਵਾ, ਝੱਟ ਹੀ ਆਣ ਇੱਥੇ ਮੋਟਰਸਾਈਕਲ ਖਿਲਾਰਨਾ ਵਾ।
ਚਲੋ ਠੀਕ ਆ, ਮੈਂ ਦਵਾਂ ਉਹਨਾਂ ਨੂੰ ਚਾਹ ਬਣਾ ਕੇ, ਚਾਹ ਮੰਗਣ ਡੇ ਸੀ।
ਚੱਲ ਬਣਾ ਲਾ ਚਾਹ ਘੁੱਟ।
ਠੀਕ।
ਹਾਏ ਹਾਏ, 35-40 ਲੱਖ ਮਿਲਣਾ ਵਾ, ਤੇ ਜਦੋਂ ਮਿਲ ਗਿਆ ਇਹਦੀਆਂ ਤਾਂ ਅੱਖਾਂ ਉਸੇ ਵੇਲੇ ਬਦਲ ਜਾਣੀਆਂ ਵਾ। ਸਾਨੂੰ ਮਿਲਦੇ, ਅਸੀਂ ਘਰ ਕੁੱਲਾ ਹੀ ਬਣਾ ਲੈਂਦੇ, ਪੁੱਤ ਤੇ ਸਾਡਾ ਗਿਆ ਵਾ, ਇਹਦਾ ਕੀ ਗਿਆ? ਪੈਸੇ ਚੁੱਕੂਗੀ ਜਾਂ ਪੇਕੇ ਜਾ ਕੇ ਬਹਿ ਜਾਊਗੀ ਜਾਂ ਕਿਤੇ ਵਿਆਹ ਕਰਵਾ ਲੂਗੀ। ਮੈਨੂੰ ਪਤਾ ਵਾ ਨਾ, ਇੰਨੇ ਪੈਸੇ ਇਹਨੂੰ ਦਿਖੇ ਨਾ, ਇੱਥੇ ਨਹੀਂ ਇਹਨੇ ਬਹਿਣਾ। ਕੋਈ ਗੱਲ ਨਹੀਂ, ਕੁਛ ਨਾ ਕੁਛ ਹੱਲ ਤੇ ਇਹਦਾ ਮੈਂ ਕੱਢਦੀ ਆ। ਏਦਾਂ ਤੇ ਪੈਸੇ ਇਹਦੇ ਹੱਥ 'ਚ ਵੀ ਨਹੀਂ ਜਾਣ ਦਿੰਦੀ ਮੈਂ।
ਉਹ ਕੋਈ ਨਹੀਂ ਭਾਜੀ, ਅਸੀਂ ਆ ਜਾਂਦੇ ਤੁਹਾਡੇ ਕੋਲ।
ਹਾਂਜੀ, ਹਾਂਜੀ। ਬਸ ਅੱਧੇ ਘੰਟੇ ਦੇ ਵਿੱਚ ਵਿੱਚ ਆ ਗਏ ਤੁਹਾਡੇ ਕੋਲ ਅਸੀਂ। ਠੀਕ ਆ ਜੀ, ਠੀਕ। ਓਕੇ।
ਕਿਹਦਾ ਫੋਨ ਆਉਣ ਡਿਆ ਸੀਗਾ?
ਫੋਨ ਕਿੱਥੋਂ ਆਉਣਾ ਵਾ?
ਹਾਂ।
ਉੱਥੋਂ ਆਉਣ ਡਿਆ ਦਫ਼ਤਰੋਂ ਹੀ।
ਕੀ ਆਂਹਦੇ ਆ?
ਉਹ ਕਹਿਣ ਡਏ ਆ ਵੀ ਲਿਆਓ ਉਹਨੂੰ, ਜੋਤ ਨੂੰ।
ਜੋਤ ਨੂੰ ਲਿਆਓ?
ਤੇ ਹੋਰ, ਉਹਦੇ ਸਾਈਨ ਹੋਣੇ ਤੇ ਫੇਰ ਹੀ ਸਾਰੇ ਕੰਮ ਹੋਣੇ ਆ।
ਮੈਂ ਤੇ ਇਹ ਗੱਲ ਕਹਿਨੀ ਆ ਵੀ ਪੈਸੇ ਆਪਣੇ ਅਕਾਊਂਟ ਵਿੱਚ ਪਵਾ ਲਓ। ਜੇ ਉਹਦੇ ਕੋਲ ਇੱਕ ਵਾਰ ਪੈਸੇ ਚਲ ਗਏ, ਉਹਨੇ ਨਹੀਂ ਜੇ ਦੇਣਾ ਰੁਪਈਆ ਵੀ ਤੁਹਾਨੂੰ।
ਪਰ ਰਮਨ, ਇਹ ਸਾਰੀ ਮੈਂ ਗੱਲ ਕੀਤੀ ਆ, ਉਹ ਕਹਿੰਦੇ ਕਿ ਨਹੀਂ, ਅਕਾਊਂਟ ਉਹਦੇ 'ਚ ਹੀ ਪੈਣੇ ਆ।
ਮੈਂ ਤਾਂ ਉਹਨੂੰ ਮਨਾ ਕਰਤਾ ਸੀ, ਉਹਦਾ ਫੋਨ ਆਇਆ ਸੀ ਤੇ ਮੈਂ ਕਿਹਾ ਡੈਡੀ ਤੇਰੇ ਨੂੰ ਵਿਆਹ ਵਾ ਪਿੰਡ ਵਿੱਚ, 2-3 ਦਿਨ ਲੱਗ ਜਾਣੇ ਆ ਸਾਡੇ।
ਓਏ ਨਹੀਂ ਨਹੀਂ ਰਮਨ, ਜਿੰਨਾ ਚਿਰ ਉਹ ਨਾ ਆਈ, ਓਨਾ ਚਿਰ ਪੈਸੇ ਨਹੀਂ ਉਹ ਮਿਲਣੇ।
ਫੇਰ ਇੱਕ ਕੰਮ ਕਰਿਓ ਤੁਸੀਂ, ਮਿੱਠੇ ਪਿਆਰੇ ਹੋ ਕੇ ਨਾ ਇੱਕ ਵਾਰ ਉਹਦੇ ਅਕਾਊਂਟ 'ਚ ਪਵਾ ਕੇ ਤੇ ਮੁੜ ਕੇ ਆਪਣੇ ਵਿੱਚ ਪਵਾ ਲਿਓ।
ਰਮਨ, ਉਹਦੇ ਪੈ ਤੇ ਲੈਣ ਦੇ ਪਹਿਲਾਂ।
ਇਹ ਜਿਹੜਾ ਪੈਸਾ ਨਾ ਵੱਡਿਆਂ ਵੱਡਿਆਂ ਨੂੰ ਬੇਈਮਾਨ ਕਰ ਦਿੰਦਾ ਹੁੰਦਾ ਵਾ।
ਤੇ ਉਹ ਇਦਾਂ ਕਰੂਗੀ?
ਚੱਲ ਕੋਈ ਗੱਲ ਨਹੀਂ, ਤੁਸੀਂ ਹੁਣ ਉਹਦੀ ਸਾਈਡ ਲੈਂਦੇ ਜੇ, ਕਿਹੋ ਤੇ ਸਹੀ, ਕਰੂਗੀ ਕਿਉਂ ਨਾ?
ਰਮਨ, ਬੇਈਮਾਨ ਤੇ ਤੂੰ ਹੋਣ ਡਈ ਆ, ਉਹ ਥੋੜੀ ਹੋਣ ਡਈ ਆ। ਉਹਨੇ ਤੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਮੈਂ ਨਹੀਂ ਦੇਣੇ।
ਅਸੀਂ ਤਾਂ ਪੈਸਿਆਂ ਦੀ ਉਹਦੇ ਨਾਲ ਗੱਲ ਹੀ ਨਹੀਂ ਕੀਤੀ। ਜਿੱਦਣ ਗੱਲ ਛਿੜੀ ਨਾ, ਪਤਾ ਤੇ ਤੁਹਾਨੂੰ ਉਦਣ ਲੱਗਣਾ ਵਾ ਵੀ ਦਿੰਦੀ ਆ ਕਿ ਨਹੀਂ ਦਿੰਦੀ।
ਮੈਂ ਤੈਨੂੰ ਕਿਹਾ ਸੀ ਨਾ, ਉਹਨੂੰ ਜਾ ਕੇ ਲੈ ਆਈਏ, ਤੂੰ ਕਹਿੰਦੀ ਨਹੀਂ ਲਿਆਉਣਾ ਜੀ।
ਤੇ ਕੋਈ ਗੱਲ ਨਹੀਂ, ਲੈ ਆਵਾਂਗੇ, 2 ਦਿਨ ਠਹਿਰ ਕੇ ਲੈ ਆਵਾਂਗੇ, ਆਖਰ ਆ ਚੱਲੀ ਆ। ਉਹ ਪੈਸੇ ਕਿਹੜੇ ਕਿਤੇ ਭੱਜ ਚੱਲੇ ਆ, ਉਹਦੇ ਅਕਾਊਂਟ 'ਚ ਹੀ ਆਉਣੇ ਆ।
ਉਹਦੇ ਅਕਾਊਂਟ 'ਚ ਆਉਣੇ ਆ, ਪਰ ਸਾਈਨ ਉਹਦੇ ਹੋਣਗੇ ਤੇ ਫੇਰ ਹੀ ਮਿਲਣੇ ਆ। ਰਮਨ, ਮਹਾਰਾਜ ਨੇ ਇੰਨਾ ਕੁਝ ਦਿੱਤਾ ਸਾਨੂੰ, ਤੈਨੂੰ ਉਹਦੇ ਨਾਲ ਨਹੀਂ ਰੱਜਣ, ਤੇ ਉਹਦੇ ਨਾਲ ਕੀ ਰੱਜੇਂਗੀ ਪੈਸਿਆਂ ਨਾਲ? ਉਹਦੇ ਭਲਕੇ ਬੱਚਾ ਹੋ ਗਿਆ ਤੇ ਉਹ ਵਿਚਾਰੀ ਕਿੱਥੇ ਜਾਊਗੀ?
ਲੈ ਦੱਸ, ਕਿੱਦਾਂ ਦੀਆਂ ਭੋਲੀਆਂ ਗੱਲਾਂ ਕਰਨ ਡਏ ਜੇ। ਪੈਸੇ ਇੱਕ ਵਾਰ ਉਹਦੇ ਹੱਥ ਵਿੱਚ ਆ ਗਏ ਨਾ, ਫੇਰ ਇੱਥੇ ਨਹੀਂ ਸਾਡੇ ਕੋਲ ਖਲੋਂਦੀ। ਉਹਨੇ ਜਾਂ ਤੇ ਭਰਾ ਭਰਜਾਈ ਕੋਲ ਚਲ ਜਾਣਾ ਵਾ ਤੇ ਜਾਂ ਵਿਆਹ ਕਰਾ ਲੈਣਾ ਵਾ। ਤੁਸੀਂ ਬੱਚੇ ਦੀਆਂ ਗੱਲਾਂ ਕਰਨ ਡਏ ਜੇ।
ਉਹ ਮੇਰੀ ਗੱਲ ਸੁਣ, ਇੱਕ ਵਾਰੀ ਆ ਤੇ ਲੈਣ ਦੇ ਉਹਦੇ ਅਕਾਊਂਟ 'ਚ, ਵੇਖ ਸਹੀ ਭਲਾ ਰਹਿੰਦੀ ਆ ਕਿ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਇਹ ਵੀ ਸ਼ੱਕ ਕੱਢ ਕੇ ਵੇਖ ਲਓ, ਪਤਾ ਤੁਹਾਨੂੰ ਉਦਾਂ ਲੱਗਣਾ ਜਿੰਨੇ ਉਹ ਸਾਫ਼ ਜਵਾਬ ਦੇਤਾ ਵੀ ਮੈਂ ਨਹੀਂ ਜੇ ਪੈਸੇ ਦੇਣੇ।
ਰਮਨ, ਉਹਨੂੰ ਹੁਣ ਫੋਨ ਕਰੀਏ ਨਾ ਤੇ ਹੁਣੇ ਆ ਜਾਂਦੀ ਆ।
ਉਹ ਤਾਂ ਉਹਨੇ ਆਪਣੇ ਮਤਲਬ ਨੂੰ ਆਉਣਾ ਵਾ, ਸਾਡਾ ਕਰਕੇ ਥੋੜਾ ਆਉਣਾ ਵਾ। ਹੁਣ ਉਹਨੂੰ ਪਤਾ ਵਾ ਵੀ ਪੈਸੇ ਆਉਣੇ ਚੱਲ ਕੋਈ ਨਹੀਂ, ਕਰ ਲਓ ਫੋਨ ਤੇ ਜਾਓ ਜਾ ਕੇ ਲੈ ਆਓ ਫਿਰ।
ਕੀ ਕਰਦੀ ਆ। ਮੈਂ ਕਰਦਾ ਵਾਂ।
ਆਹੋ, ਫੋਨ ਤਾਂ ਤੁਸੀਂ ਕਰਨਾ ਹੀ ਆ, ਮੈਨੂੰ ਹੀ ਗਲਤ ਕਹਿਣਾ ਹੁੰਦਾ ਵਾ।
ਮੈਨੂੰ ਤੇ ਨਾ ਰਮਨ ਦੀ ਸਮਝ ਨਹੀਂ ਆਉਣ ਡਈ। ਦਫ਼ਤਰ ਵਾਲੇ ਕਹਿਣ ਡੇ ਵੀ ਜੋਤ ਨੂੰ ਲਿਆਓ ਜਾ ਕੇ, ਉਹਦੇ ਸਾਈਨ ਹੋਣਗੇ ਤੇ ਫੇਰ ਗੱਲਬਾਤ ਹੋਣੀ ਆ, ਪੈਸੇ ਧੇਲਾ ਆਉਣਾ ਵਾ। ਇਹ ਕਹੀ ਜਾਣ ਡਈ ਆ, ਨਹੀਂ, ਅਸੀਂ ਲਿਆਉਣਾ ਨਹੀਂ ਆ। ਇਦਾਂ ਕਰਦਾ, ਇਹਨਾਂ ਤੇ ਕਿਸੇ ਨੇ ਜਾਣਾ ਨਹੀਂ ਆ, ਆਪ ਹੀ ਜਾਨਾ, ਉਹਨੂੰ ਫੋਨ ਕਰਕੇ ਤੇ ਲੈ ਆਉਣਾ।
ਮੈਨੂੰ ਨਾ ਜੋਤ ਦੇ ਸਹੁਰਿਆਂ ਦੀ ਨੀ ਸਮਝ ਲੱਗਣ ਡਈ। ਵੀ ਦੱਸ, ਜੇ ਤੁਹਾਨੂੰ ਫੋਨ ਕੀਤਾ ਹੀ ਆ ਤੇ ਤੁਸੀਂ ਗਾੜੀਓਂ ਗੱਲ ਕਰ ਲਓ, ਅਸੀਂ ਐਂ ਕੋਈ ਕੰਮ ਕਰਨ ਡਏ ਆ। ਦੱਸ, ਜੇ ਮੈਂ ਛੱਡਣ ਚਲ ਗਿਆ ਨਾ ਤੇ ਫੇਰ ਉਹਨਾਂ ਨੇ ਕਹਿਣਾ ਵਾ ਵੀ ਤੈਨੂੰ ਘਰ ਨਹੀਂ ਰੱਖਿਆ ਉਹਨਾਂ ਨੇ, ਬੜੀ ਛੇਤੀ ਆ ਗਈ ਆ ਉੱਥੋਂ। ਕੋਈ ਸਮਝ ਨਹੀਂ ਲੱਗਣ ਡਈ ਵੀ ਕੀ ਬਣ ਡਿਆ ਵਾ। ਜੋਤ ਨਾਲ ਕਰਨਾ ਵਾ ਗੱਲ ਵੀ ਜੇ ਤੇ ਇੱਕ ਦੋਵਾਂ ਦਿਨਾਂ 'ਚ ਆਉਂਦਾ ਵਾ ਨਾ ਫੋਨ ਤੇ ਠੀਕ ਆ, ਨਹੀਂ ਤੇ ਮੇਰੇ ਨਾਲ ਚੱਲ, ਮੈਂ ਤੈਨੂੰ ਛੱਡ ਆਵਾਂ। ਹੋਰ ਨਾ ਕਿਤੇ ਚੇਤਾ ਹੀ ਭੁਲਾ ਕੇ ਬਹਿ ਜਾਣ ਉਹ। ਜੋਤ!
ਹਾਂਜੀ ਵੀਰ ਜੀ, ਆ ਗਈ।
ਹਾਂਜੀ ਵੀਰ ਜੀ।
ਉਹ ਮੈਂ ਕਿਹਾ ਮੈਂ ਸੋਚਣ ਡਿਆ ਸੀ ਵੀ ਜੇ ਇੱਕ ਦੋ ਦਿਨ ਚ ਆਉਂਦਾ ਵਾ ਨਾ ਫੋਨ ਤੇ ਵੇਖ ਲੈ, ਨਹੀਂ ਤੇ ਫਿਰ ਮੈਂ ਛੱਡ ਆਉਣਾ ਵਾ ਤੈਨੂੰ ਜਾ ਕੇ।
ਵੇਖ ਲਓ ਵੀਰ ਜੀ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰ ਲੈਂਦੇ ਆ।
ਉਹ ਮੈਂ ਕਿਹਾ ਜੇ ਆਪ ਛੱਡਣ ਚਲ ਗਿਆ ਨਾ ਮੈਂ, ਉਹਨਾਂ ਨੇ ਇਹ ਸੋਚਣਾ ਵਾ ਵੀ ਤੈਨੂੰ ਰੱਖਿਆ ਨਹੀਂ ਉੱਥੇ। ਤੈਨੂੰ ਪਤਾ ਸੱਸ ਤੇਰੀ ਹੈ ਵੀ ਉਦਾਂ ਦੀ ਆ, ਗੱਲ ਕਰਨੋਂ ਰਹਿੰਦੀ ਨਹੀਂ।
ਉਹ ਤੇ ਹੈਗਾ ਹੀ ਆ ਵੀਰ ਜੀ, ਮੰਮੀ ਤੇ ਅਜੇ ਘੱਟ ਗੱਲ ਕਰਦੇ ਆ, ਜਿਹੜੇ ਮਾਸੀ ਆ ਨਾ, ਉਹੀ ਮੇਰਾ ਖਹਿੜਾ ਨਹੀਂ ਛੱਡਦੇ ਹੈਗੇ। ਮੈਂ ਜਿੰਨਾ ਮਰਜ਼ੀ ਕਹੀ ਜਾਵਾਂ ਵੀ ਆਹ ਗੱਲ ਇਦਾਂ ਵਾ, ਤੇ ਮਾਸੀ ਨੇ ਮੰਮੀ ਨੂੰ ਪੜ੍ਹਾ ਹੀ ਦੇਣਾ ਹੁੰਦਾ ਵਾ। ਪਹਿਲਾਂ ਤੇ ਮਹਿਸੂਸ ਨਹੀਂ ਹੁੰਦਾ ਕਿਉਂਕਿ ਸੰਦੀਪ ਦੀਦੀ ਮੇਰੀ ਪੂਰੀ ਸਾਈਡ ਲੈਂਦੇ ਸੀ।
ਆਹੋ।
ਹੁਣ ਜਦੋਂ ਘਰ 'ਚ ਆਹ ਗੱਲਬਾਤ ਹੋ ਗਈ ਆ ਨਾ, ਫਿਰ ਪਤਾ ਲੱਗਦਾ ਵਾ ਵੀ ਕੌਣ ਕਿੰਨਾ ਕਿਸੇ ਦਾ ਕਰਦਾ ਵਾ।
ਨਹੀਂ, ਸੰਦੀਪ ਵੀ ਨਹੀਂ ਆਉਣ ਸੌਂਦੀ ਤੇਰੀ?
ਵੀਰ ਜੀ, ਸੁੰਨਾ ਸਾਨਾ ਕੀ ਆ, ਘਰ ਦੇ ਬਸ ਇੰਨਾ ਕੁ ਕਹਾਉਂਦੇ ਆ ਵੀ ਠੀਕ ਠਾਕ ਆ, ਰੋਟੀ ਪਾਣੀ ਖਾ ਲਿਆ ਵਾ। ਇਸ ਤੋਂ ਵੱਧ ਮੇਰੇ ਨਾਲ ਕੋਈ ਸਲਾਹ ਨਹੀਂ ਕਰਦੇ। ਇਹਦੇ ਵਿੱਚ ਵੀਰ ਜੀ ਮੇਰਾ ਕੀ ਕਸੂਰ ਸੀ? ਜੇ ਇਹ ਭਾਣਾ ਵਰਤਣਾ ਸੀ ਤੇ ਵਰਤ ਗਿਆ ਵਾ, ਮੈਂ ਥੋੜ੍ਹੀ ਕਿਹਾ ਸੀ ਵੀ ਇਹ ਕੰਮ ਹੋ ਜੇ।
ਮੈਂ ਤੇ ਜੋਤ ਰੁਪਿੰਦਰ ਨਾਲ ਉਦੋਂ ਸਲਾਹ ਕੀਤੀ ਸੀ, ਜਦੋਂ ਜੋਬਨ ਨਾਲ ਆਹ ਕੰਮ ਹੋਇਆ ਸੀ ਨਾ, ਮੈਂ ਉਹਨੂੰ ਆਖਿਆ ਸੀ ਵੀ ਲੈ ਆਈਏ ਉਹਨੂੰ। ਉਹਨਾਂ ਦਾ ਹਿਸਾਬ ਕਿਤਾਬ ਜਿਹੜਾ ਉਹ, ਉਹਨਾਂ ਦਾ ਵਤੀਰਾ ਜਿਹੜਾ ਉਹ ਬਦਲ ਗਿਆ ਵਾ ਤੇ ਸਾਰੇ ਸਿੱਧੇ ਮੂੰਹ ਤੇ ਗੱਲ ਨਹੀਂ ਸੀ ਕਰਦੇ।
ਪਰ ਵੀਰ ਜੀ, ਹੁਣ ਕਰਨਾ ਵੀ ਕੀ ਸੀ? ਇੱਥੇ ਵੀ ਮੈਂ ਕਿੰਨਾ ਚਿਰ ਬੈਠੀ ਰਵਾਂਗੀ? ਉੱਦਾਂ ਪਹਿਲਾਂ ਮੰਮੀ ਪੂਰਾ ਸਾਥ ਦਿੰਦੇ ਸੀ, ਜਾਂ ਤੇ ਘਰ ਦੇ ਵਿੱਚ ਮਾਹੌਲ ਉੱਦਾਂ ਦਾ ਬਣ ਗਿਆ ਵਾ ਤਾਂ ਉਹਨਾਂ ਦਾ ਮਨ ਨਹੀਂ ਟਿਕਦਾ ਹੈਗਾ।
ਮਾਹੌਲ ਸਾਰਾ ਮਾਸੀ ਨੇ ਬਣਾਇਆ ਵਾ, ਉਹਦਾ ਹੀ ਬੇੜਾ ਗਰਕ ਗਿਆ ਵਾ ਸਾਰਾ।
ਪਹਿਲਾਂ ਤੇ ਵੀਰ ਜੀ ਸੰਦੀਪ ਦੀਦੀ ਕਹਿੰਦੇ ਹੁੰਦੇ ਸੀ ਵੀ ਮਾਸੀ ਦੀਆਂ ਗੱਲਾਂ 'ਚ ਨਾ ਆਈਂ, ਤੇ ਮੈਂ ਉਦੋਂ ਗੌਰ ਨਹੀਂ ਸੀ ਕੀਤੀ। ਤੇ ਹੁਣ ਆਪ ਹੀ ਸਾਰੇ ਜਣੇ ਮਾਸੀ ਦੀਆਂ ਗੱਲਾਂ 'ਚ ਆ ਗਏ ਆ। ਪਤਾ ਨਹੀਂ ਉਹ ਕੀ ਕਹਿੰਦੇ ਰਹਿੰਦੇ ਆ। ਨਾਲੇ ਨਾ ਇੱਕ ਦਿਨ ਸਾਰੇ ਜਣੇ ਬੈਠੇ ਸੀ ਤੇ ਮਾਸੀ ਉੱਥੇ ਬੜੇ ਗੁੱਸੇ ਨਾਲ ਕਹਿੰਦੇ ਸੀ। ਅੱਛਾ। ਕਹਿੰਦੇ ਜੇ ਮੈਂ ਰਿਸ਼ਤਾ ਕਰਾਇਆ ਹੁੰਦਾ ਨਾ ਤੇ ਆਹ ਕੰਮ ਨਹੀਂ ਹੋਣਾ। ਵੀਰ ਜੀ, ਭਲਾ ਇਦਾਂ ਵੀ ਹੋ ਜਾਂਦਾ ਆ?
ਉਹ ਇਦਾਂ ਥੋੜਾ ਹੁੰਦਾ ਵਾ। ਉਹ ਔਖੀ ਤੇ ਇਸੇ ਗੱਲੋਂ ਆ ਵੀ ਰਿਸ਼ਤਾ ਮੇਰਾ ਨਹੀਂ ਲਿਆ ਇਹਨਾਂ ਨੇ। ਚੱਲ ਜੋਤ, ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ, ਤੇ ਹੁਣ ਰੱਬ ਦਾ ਭਾਣਾ ਮੰਨਣਾ ਪੈਣਾ, ਕੀ ਕਰਨਾ ਹੁਣ।
ਹਾਂਜੀ ਵੀਰ ਜੀ, ਉਹ ਤੇ ਗੱਲ ਤੁਹਾਡੀ ਠੀਕ ਹੈ। ਚਲੋ ਕੋਈ ਨਹੀਂ, ਤੁਸੀਂ ਬੈਠੋ ਤੇ ਮੈਂ ਤੁਹਾਡੇ ਵਾਸਤੇ ਰੋਟੀ ਲਿਆਵਾਂ ਤੇ ਨਾਲੇ ਭਾਬੀ ਵੱਲ ਵੇਖਾਂ।
ਚੱਲ ਵੇਖ ਲੈ। ਮੈਨੂੰ ਨਾ ਸਮਝ ਨਹੀਂ ਆਉਣ ਡਈ ਕੋਈ ਵੀ ਕੁੜੀ ਦਾ ਵਸੇਬਾ ਕਿੱਦਾਂ ਹੋਣਾ ਵਾ ਉੱਥੇ। ਸਾਰੇ ਹੀ ਤੇਜ਼ ਵਾ ਉੱਥੇ। ਹੁਣ ਪਤਾ ਨਹੀਂ ਲੱਗਣ ਡਿਆ ਵੀ ਕੀ ਉੱਥੇ ਗੱਲਬਾਤ ਹੋਣ ਡਈ ਆ ਤੇ ਕੀ ਨਹੀਂ।
ਮੈਂ ਤੇ ਨਾ ਦੋਵੇਂ ਪਾਸੇ ਹੀ ਫਸ ਗਈ ਆ, ਸਮਝ ਨਹੀਂ ਆਉਣ ਡਈ ਵੀ ਕੀ ਕਰਾਂ। ਇੱਕ ਪਾਸੇ ਤਾਂ ਉਹਨੂੰ ਘਰੋਂ ਕੱਢਿਆ ਵਾ, ਦੂਜੇ ਪਾਸੇ ਕਹੀ ਜਾਣ ਡਿਆ ਵੀ ਇਹਨੂੰ ਲੈ ਕੇ ਆਈਏ। ਜੇ ਲਿਆਉਣਾ ਵਾ ਤੇ ਤਰਲੇ ਮਾਰਨੇ ਪੈਣੇ ਆ ਉਹਦੇ, ਤੇ ਜੇ ਨਹੀਂ ਲਿਆਉਂਦੇ ਤੇ ਪੈਸੇ ਮਾਰੇ ਜਾਂਦੇ ਆ। ਹੁਣ ਕੁਝ ਨਾ ਕੁਝ ਤਾਂ ਹੱਲ ਕਰਨਾ ਹੀ ਪੈਣਾ ਵਾ। ਇਦਾਂ ਕਰਦੇ ਆ, ਥੋੜ੍ਹਾ ਚਿਰ ਫਿਰ ਮਿੱਠੇ ਪਿਆਰੇ ਹੋਏ ਰਵਾਂਗੇ, ਇਹੋ ਹੀ ਹੱਲ ਵਾ। ਪੈਸੇ ਤੇ ਇੱਕ ਵਾਰ ਉਹਦੇ ਹੱਥੋਂ ਕਢਾਈਏ, ਫੇਰ ਜੋ ਮਰਜ਼ੀ ਕਰੇ, ਫੇਰ ਨਹੀਂ ਇਹਨੂੰ ਮੈਂ ਘਰ ਰੱਖਣਾ। ਇਹੋ ਤੇ ਪਛਤਾਵਾ ਵਾ ਵੀ ਇਹਦੇ ਨਾਲ ਪੈਸੇ ਆਉਣੇ ਆ।
ਮੰਮੀ, ਕੀ ਗੱਲਾਂ ਕਰਨ ਡੇ ਇਕੱਲੇ?
ਗੱਲਾਂ ਪੁੱਤ ਮੈਂ ਕੀ ਕਰਨੀਆਂ ਵਾ।
ਕੀ ਗੱਲ ਹੋਈ ਹੁਣ?
ਗੱਲ ਕੀ ਹੋਣੀ ਆ, ਡੈਡੀ ਤੇਰੇ ਨਾ ਕੱਲ੍ਹ ਦੇ ਕਹਿਣ ਡਏ ਆ
ਕੀ?
ਵੀ ਜੋਤ ਨੂੰ ਲਿਆਈਏ ਜਾ ਕੇ।
ਜੋਤ ਨੂੰ ਲੈ ਕੇ ਆਈਏ? ਉਹ ਕਿਉਂ ਮੰਮੀ?
ਸੰਦੀਪ, ਗੱਲ ਤੇ ਉਹੀ ਹੀ ਆ ਜਿਹੜੇ ਪੈਸੇ ਉਹਦੇ ਨਾਂ ਆਉਣੇ ਆ, ਤਾਂ ਕਰਕੇ ਤੇਰੇ ਡੈਡੀ ਕਹਿਣ ਡਏ ਆ ਵੀ ਉਹਨੂੰ ਲਿਆਉਣਾ ਪੈਣਾ ਵਾ, ਸਾਰੇ ਥਾਂ ਸਾਈਨ ਉਹਦੇ ਹੋਣੇ ਆ, ਫੇਰ ਪੈਸੇ ਆਉਣੇ ਆ।